ਚੰਡੀਗੜ੍ਹ ਰੋਡ ਉੱਪਰ ਬੈਟਰੀਆਂ ਦੀ ਦੁਕਾਨ ਕਰਦੇ ਕਮਲ ਨਾਮੀ ਨੌਜਵਾਨ ਵੱਲ ਇੱਕ ਅਖੌਤੀ ਐਗਰੀਮੈਨ ਠੱਗ ਨੇ 23,400 ਰੁਪਏ ਦੀ ਠੱਗੀ ਮਾਰ ਲਈ। ਜਾਣਕਾਰੀ ਦਿੰਦਿਆਂ ਦੁਕਾਨਦਾਰ ਕਮਲ ਸਿੰਘ ਨੇ ਦੱਸਿਆ ਕਿ ਉਸ ਨੂੰ ਇੱਕ ਫੋਨ ਆਇਆ। ਫੋਨਕਰਤਾ ਨੇ ਦੱਸਿਆ ਕਿ ਉਹ ਇੱਕ ਐਗਰੀਮੈਨ ਹੈ ਅਤੇ ਉਸ ਦੀ ਗੱਡੀ ਦੀ ਬੈਟਰੀ ਖਰਾਬ ਹੋ ਚੁੱਕੀ ਹੈ। ਬੈਟਰੀ ਦਾ ਰੇਟ 5600 ਰੁਪਏ ਵਿੱਚ ਤੈਅ ਹੋਇਆ। ਫੋਨ ਕਰਨ ਵਾਲੇ ਨੇ ਪਹਿਲਾਂ 3000 ਰੁਪਏ ਦੁਕਾਨਦਾਰ ਦੇ ਅਕਾਊਂਟ ਵਿੱਚ ਪਾ ਦਿੱਤੇ ਅਤੇ ਉਸ ਦਾ ਬੈਂਕ ਮੈਸੇਜ ਪ੍ਰੂਫ ਵਜੋਂ ਦੁਕਾਨਦਾਰ ਤੇ WhatsApp ਤੇ ਭੇਜ ਦਿੱਤਾ। ਉਸ ਤੋਂ ਬਾਅਦ ਉਸ WhatsApp number ਉੱਪਰ 26,000 ਰੁਪਏ ਟ੍ਰਾਂਸਫਰ ਹੋਣ ਦਾ ਮੈਸੇਜ ਵੀ ਆ ਗਿਆ।
ਨਾਮ ਦੱਸੋ ਆਪਣਾ।
ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਤ ਖੁੱਲਰ ਹੈ, ਸ਼ਹਿਰ ਸਮਰਾਲਾ।
ਤੇ ਕੀ ਮਾਮਲਾ ਹੈਗਾ ਜਿਹੜਾ ਹੈਗਾ?
ਮਾਮਲਾ ਜੀ ਅੱਜ ਸਵੇਰ ਦਾ ਹੈ, ਸਮਰਾਲਾ ਕੰਟੀਨ, ਆਰਮੀ ਕੰਟੀਨ, ਜਿਨ੍ਹਾਂ ਤੋਂ ਆਪਾਂ ਨੂੰ ਫੋਨ ਆਂਦਾ ਹੈ। ਆਪਣਾ ਕੰਮ ਹੋਲਸੇਲ ਦਾ ਜੀ, ਸਟੇਸ਼ਨਰੀ ਦਾ, ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ। ਤੇ ਚਲੋ ਡੀਲ ਹੁੰਦੀ ਹੈ ਸਾਡੀ। ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ, ਤੇ WhatsApp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ, ਜਿੱਥੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਇਹ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ। ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਦਾ, ਜਿਹਦਾ ਬਿੱਲ ਬਣਿਆ ਸੀ 5400 ਰੁਪਏ। ਚਲੋ ਜੀ, ਅਸੀਂ ਜਾਂਦੇ ਹਾਂ ਕੰਟੀਨ, ਉਹਨਾਂ ਨੂੰ ਡਿਲੀਵਰ ਕਰਦੇ ਹਾਂ ਸਮਾਨ। ਜਦੋਂ ਅਸੀਂ ਉੱਥੇ ਪਹੁੰਚਦੇ ਹਾਂ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਹਾਂ, ਉਹ ਕਹਿੰਦੇ ਅਸੀਂ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਹੈ ਵੀ RTGS ਕਰਾਣੀ ਹੈ, ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ 'ਚ ਹੀ ਜਾਣਾ GST 'ਚ। ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਹਾਂ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਆ ਤੁਹਾਡੀ ਵੀ ਸਾਨੂੰ ਆਉਂਦੀ ਹੈ। ਤਾਂ ਇੱਕ ਮੈਸੇਜ ਆਂਦਾ ਨੰਬਰ ਰਾਹੀਂ ਵੀ ਮੇਰੇ ਬੈਂਕ ਦੇ ਵਿੱਚ 100 ਰੁਪਿਆ ਆਂਦਾ ਹੈ। ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ, ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਿਆ ਉਹ ਪਾਉਂਦੇ ਆ। ਬਟ 5300 ਨਹੀਂ ਪਾਇਆ ਉਹਨਾਂ ਨੇ, 53,000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਹੈ। ਤੇ ਅਸੀਂ ਕਿਹਾ ਚਲੋ ਬੰਦੇ ਤੋਂ ਪੈ ਗਿਆ ਹੋਣਾ ਗਲਤੀ ਨਾਲ, ਆਨਲਾਈਨ ਪੇਮੈਂਟ ਹੈ ਵੀ ਆਰਮੀ ਦੇ ਬੰਦੇ ਹੈ, ਕਹਿ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਆ ਅਸੀਂ ਪੈਸੇ। ਤਾਂ ਜਦੋਂ ਅਸੀਂ ਚੈੱਕ ਕੀਤਾ ਬੈਂਕ ਦੇ ਵਿੱਚ ਉਹ ਪੈਸੇ ਆਏ ਨਹੀਂ ਸੀ। ਜਦੋਂ ਫਿਰ ਤੋਂ ਅਸੀਂ ਉਹ ਬੰਦੇ ਨੂੰ ਕਾਲ ਕੀਤੀ ਤੇ ਅਸੀਂ ਉਹਨੂੰ ਕਿਹਾ ਵੀ ਤੂੰ ਆਰਮੀ ਕੰਟੀਨ ਤੋਂ ਬਾਹਰ ਆ ਜਾ, ਅਸੀਂ ਸਮਰਾਲਾ ਕੰਟੀਨ ਦੇ ਬਾਹਰ ਖੜੇ ਆ, ਵੀ ਜੋ ਵੀ ਤੂੰ ਹੈ ਸਾਡੇ ਨਾਲ ਆ ਕੇ ਗੱਲ ਕਰ, ਜੇ ਤੇਰੀ ਪੇਮੈਂਟ ਸੱਚੀ ਤੁਸੀਂ ਜ਼ਿਆਦਾ ਪਾਤੀ ਹੈ ਤਾਂ ਅਸੀਂ ਤੁਹਾਡੇ ਉਹ ਦੇਣਦਾਰ ਆ, ਕੋਈ ਨਹੀਂ, ਤੁਸੀਂ ਜਿਹੜਾ ਬਾਕੀ ਦਾ ਬਕਾਇਆ ਵਾਪਸ ਲੈ ਲਓ। ਤਾਂ ਪਰ ਜਦੋਂ ਅਸੀਂ ਅੰਦਰ ਜਾ ਕੇ ਗੱਲ ਕੀਤੀ, ਉਹ ਬੰਦਾ ਨਾ ਬਾਹਰ ਆਇਆ। ਤਾਂ ਉੱਥੇ ਦੇ ਜਿਹੜੇ ਸਮਰਾਲਾ ਕੰਟੀਨ ਦੇ ਬ੍ਰਾਂਚ ਅਸਿਸਟੈਂਟ ਨੇ, ਉਹਨਾਂ ਨੇ ਸਾਨੂੰ ਦੱਸਿਆ ਇਸ ਤੋਂ ਪਹਿਲਾਂ ਇੱਥੇ ਦੋ ਫਰਾਡ ਹੋਰ ਹੋ ਚੁੱਕੇ ਨੇ। ਇੱਕ ਫਰਨੀਚਰ ਵਾਲੇ ਸੀ ਕੋਈ, ਇੱਥੇ ਸੌਂਸਪੁਰ ਪਿੰਡ ਆ, ਉੱਥੇ ਦਾ ਭੱਠਾ ਇੱਟਾਂ ਦਾ, ਤਾਂ ਉਹਦੇ ਨਾਲ ਵੀ ਸੇਮ ਫਰਾਡ ਹੋ ਚੁੱਕਿਆ। ਅਤੇ ਉਹਨਾਂ ਦਾ ਕਹਿਣਾ ਇਹ ਵੀ ਉਹਨਾਂ ਨੇ ਸਗੋਂ ਉਹਨਾਂ ਨੂੰ ਪੇਮੈਂਟ ਵਾਪਸ ਕਰ ਵੀ ਦਿੱਤੀ ਸੀ, ਪਰ ਅਸੀਂ ਹੁਸ਼ਿਆਰੀ ਦਿਖਾਉਂਦੇ ਹੋਏ ਪਹਿਲਾਂ ਇਹ ਫਰਾਡ ਦੀ ਜਿਹੜੀ ਨਿਊਜ਼ ਸੁਣਦੇ ਹੋਏ ਅਸੀਂ ਆਪਣੇ ਆਪ ਨੂੰ ਸਿਕਿਉਰ ਕੀਤਾ ਤੇ ਸਾਡਾ ਬਚਾਅ ਹੋ ਗਿਆ। ਬਟ ਮੈਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਬਚ ਗਏ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ। ਇਹ ਚੀਜ਼ ਦਾ ਧਿਆਨ ਰੱਖੋ, ਕਿਉਂਕਿ ਇਹ ਲੁੱਟਣ ਵਾਲੇ ਜਿਹੜੇ ਗਰੋਹ ਨੇ, ਇਹ ਸੋਸ਼ਲ ਮੀਡੀਆ ਰਾਹੀਂ ਆਪਣਾ ਨੰਬਰ ਚੱਕ ਲੈਂਦੇ ਨੇ, ਕਿਉਂਕਿ ਪੇਜਾਂ ਤੇ ਆਪਾਂ ਆਪਣੀ ਐਡ ਵਗੈਰਾ ਪਾਉਂਦੇ ਆ ਦੁਕਾਨ ਦੀ ਜਾਂ ਕਿਸੇ ਰਾਹੀਂ ਪਾਉਂਦੇ ਆ, ਇਹ ਉੱਥੋਂ ਨੰਬਰ ਚੱਕ ਕੇ ਆਪਣੇ ਨਾਲ ਫਰਾਡ ਕਰਦੇ ਨੇ।
ਜੇ ਗੱਲ ਕਰੀਏ ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕੀਤੀ ਹੈ ਹੁਣ ਤੱਕ?
ਜੀ ਹਾਂਜੀ, ਅਸੀਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਵਾਰ ਤੋਂ ਵਾਰ ਫੋਨ ਕਰ ਰਹੇ ਹਾਂ, ਪਰ ਉਹਨਾਂ ਦਾ ਬਿਜ਼ੀ ਆ ਰਿਹਾ ਫੋਨ। ਜਿਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਰਿਪੋਰਟ FIR ਕਰਾਵਾਂਗੇ।
ਜਿਹੜਾ ਇਨਸਾਨ ਤੁਹਾਨੂੰ ਫੋਨ ਕਰਦਾ ਸੀ, ਆਪਣੇ ਆਪ ਨੂੰ ਕੀ ਦੱਸ ਰਿਹਾ ਸੀ ਉਹ?
ਉਹ ਆਪਣੇ ਆਪ ਨੂੰ ਆਰਮੀ ਦਾ ਪਰਸਨ ਦੱਸਦਾ ਸੀ ਜੀ। ਉਹਨੇ ਆਪਣਾ ਨਾਮ ਸੰਜੇ ਸਿੰਘ, ਇੱਕ ਰਵੀ ਕੁਮਾਰ, ਦੋ ਜਣਿਆਂ ਨੇ ਆਪਣੇ ਦੋ ਨੰਬਰਾਂ ਅਲੱਗ-ਅਲੱਗ ਤੋਂ ਕਾਲ ਕੀਤੀ ਸੀ। ਬਕਾਇਦਾ ਉਹਨਾਂ ਨੇ ਆਪਣਾ ਕਾਰਡ ਭੇਜਿਆ ਆਰਮੀ ਦਾ। ਉਹ ਅਸੀਂ ਤੁਹਾਨੂੰ ਜਿਹੜਾ ਹੈ ਸਾਰੇ ਪ੍ਰੂਫ ਦੇਵਾਂਗੇ।
ਠੀਕ ਹੈ।
ਮੇਰਾ ਨਾਮ ਕਮਲਵੀਰ ਜੀ, ਮੈਂ ਦਿਆਲਪੁਰ ਦਾ ਰਹਿਣ ਵਾਲਾ ਜੀ। ਮੇਰੇ ਨਾਲ ਘਟਨਾ, ਮੈਨੂੰ 2 ਕੁ ਘੰਟੇ ਪਹਿਲਾਂ ਫੋਨ ਆਇਆ ਵੀ ਸਾਡੀ ਗੱਡੀ ਦੀ ਬੈਟਰੀ ਖਰਾਬ ਆ, ਬੈਟਰੀ ਰੱਖਣੀ ਆ ਤੁਸੀਂ।
ਕਿੱਥੋਂ ਫੋਨ ਆਇਆ ਸੀ?
ਉਹ ਦੇਖੋ, ਉਹਨਾਂ ਸਮਰਾਲੇ ਕੰਟੀਨ ਦਾ ਐਡਰੈਸ ਦਿੱਤਾ ਜੀ ਮੈਨੂੰ, ਆਰਮੀ ਦਾ ਨੰਬਰ ਨੂੰ WhatsApp ਕਾਲ 'ਤੇ ਆਈ ਸੀਗੀ ਅਤੇ ਆਹ ਨੰਬਰ ਵੀ ਉਹਨਾਂ ਦਾ ਸੀਗਾ ਮੈਨੂੰ ਆਇਆ, ਠੀਕ ਆ।
ਓਕੇ।
ਚਲੋ ਮੈਂ ਉਹਨਾਂ ਨੇ ਕਿਹਾ ਭਾਈ ਮੈਂ ਕੋਈ ਨਾ ਤੁਹਾਡਾ ਹੱਲ ਕਰ ਦਿੰਦਾ। ਮੈਂ ਐਕਚੁਅਲੀ ਸੀਗਾ ਬਾਹਰ ਕੰਮ ਕਰਦਾ ਸੀਗਾ। ਚਲੋ ਮੈਂ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਤੁਸੀਂ ਆ ਕੇ ਇਹਦਾ ਬੰਦੇ ਦਾ ਬੈਟਰੀ ਧਰ ਆਓ, ਠੀਕ ਆ। ਚਲੋ ਉਹ ਵੀਰ ਬੈਟਰੀ ਧਰਨ ਗਏ ਆ, ਜਦ ਨੂੰ ਉਹ ਬੰਦੇ ਨੇ ਪੇਮੈਂਟ ਮੇਰੇ ਫੇਕ ਅਕਾਊਂਟ 'ਚ ਪਾਤੀ, ਜਿਹਦੇ ਵਿੱਚ ਉਹਨਾਂ ਦੇ ਟੈਕਸਟ ਮੈਸੇਜ ਆਏ, ਜਿਹਦੇ ਵਿੱਚ 3000 ਰੁਪਇਆ ਉਹਨਾਂ ਨੇ ਪਹਿਲਾਂ ਸੀਗਾ ਕੀਤਾ ਅਤੇ 2600 ਕਰਨੇ, 26,000 ਦਾ ਜਾਣੀ ਇੱਕ ਝਾਂਸਾ ਦੇ ਤਾ ਮੈਨੂੰ ਵੀ ਮੈਂ 26,000 ਰੁਪਇਆ ਤੁਹਾਡੇ ਅਕਾਊਂਟ 'ਚ ਪਾ ਤਾ। ਅਤੇ ਮੈਂ ਉਹੀ ਜਾਣੇ ਅਣਜਾਣੇ ਜਿਵੇਂ ਕਹਿੰਦੇ ਗਲਤੀ ਹੋ ਜਾਂਦੀ ਆ, ਮੈਂ ਦੇਖਿਆ ਅਤੇ ਦੇਖਦੀ ਸਾਰ ਮੈਂ ਉੱਕਣੇ ਵਾਪਸ ਕੀਤੀ ਪੈਸੇ ਜਿਹੜੇ ਸੀਗੇ ਉਹਨਾਂ ਦੇ ਆਪਣੇ ਰਿਫੰਡ ਕਰਤੇ, ਜਿੰਨੇ ਮੈਂ ਆਪਣੇ ਕੱਟ ਕੇ ਮੈਂ 2600 ਰੁਪਈਆ। ਅਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਮੇਰੇ ਅਕਾਊਂਟ 'ਚ ਪੈਸੇ ਉਹਨਾਂ ਦੇ ਆਏ ਨਹੀਂ ਸੀਗੇ, ਜਿਹੜੀ ਉਹਨਾਂ ਨੇ NFT ਕੀਤੀ ਸੀ ਨਾ, ਮੈਨੂੰ ਮੈਸੇਜ ਆਇਆ ਸੀਗਾ। ਚਲੋ ਜਦ ਨੂੰ ਮੇਰਾ ਵੀਰਾ ਉੱਥੇ ਪਹੁੰਚਿਆ, ਉਹਨੇ ਦੇਖਿਆ ਵੀ ਤੁਹਾਡੇ ਨਾਲ ਫਰੋਡ ਹੋ ਗਿਆ, ਵੀ ਤੁਸੀਂ ਸਾਈਬਰ 'ਤੇ ਉਹ 'ਤੇ ਕਰੋ। ਚਲੋ ਅਸੀਂ ਵੀ 19 20 'ਤੇ, ਹਾਂਜੀ 19:30 'ਤੇ ਸੋਰੀ, ਅਸੀਂ ਕੀਤੀ ਉੱਥੇ ਕੰਪਲੇਂਟ, ਉੱਥੇ ਕਿਸੇ ਦਾ ਰਿਸਪੋਂਸ ਨਹੀਂ ਆਏਗਾ।
19:30 ਤੇ।
ਅਸੀਂ ਵਾਰ-ਵਾਰ ਕੋਸ਼ਿਸ਼ ਕੀਤੀ, ਘੱਟੋ ਘੱਟ ਨਹੀਂ ਤਾਂ 50 ਵਾਰੀ ਦੇਖ ਲਿਆ ਹੋਣਾ, ਪਰ ਉੱਥੇ ਕੋਈ ਰਿਸਪੋਂਸ ਨਹੀਂ ਆਏਗਾ। ਇਹੀ ਉਮੀਦ ਕਰਦੇ ਹਾਂ ਸਾਡੀ ਸੁਣਵਾਈ ਕੀਤੀ ਜਾਵੇ ਜੀ ਜੋ ਸਾਡੇ।
ਨਹੀਂ, ਉਹਨੇ ਕਿਹਾ ਕਿ ਤੁਹਾਨੂੰ ਵੀ ਪੈਸੇ ਗਲਤੀ ਨਾਲ ਪੈ ਗਏ ਮੇਰੇ ਤੋਂ,
ਹਾਂਜੀ, ਉਹਨਾਂ ਨੇ ਕੀ ਕੀਤਾ, ਬੈਟਰੀ 5600 ਦੀ ਸੀਗੀ ਅਤੇ ਉਹਨਾਂ ਨੇ 3000 ਰੁਪਇਆ ਕੇਰਾਂ ਪਾਤਾ, 2600 ਬਾਕੀ ਰਹਿ ਗਿਆ ਜਿਹੜਾ, ਉਹਨਾਂ ਨੇ 26,000 ਪਾਤਾ ਫੇਕ, ਜਿਵੇਂ ਕਹਿਣ ਦਾ ਭਾਵ। ਚਲੋ ਅਸੀਂ ਕਹਿੰਦੇ ਵੀ ਉਹਨੇ QR code ਭੇਜਿਆ ਸਾਨੂੰ ਵੀ ਸਾਡੀ ਵੀ ਮੇਰੀ ਨੌਕਰੀ ਦਾ ਸਵਾਲ ਆ, ਵੀ ਮੈਂ ਆਰਮੀ 'ਚ ਆ। ਚਲੋ ਅਸੀਂ ਵੀ ਆਰਮੀ ਦੇ ਨਾਂ ਨੂੰ ਯਕੀਨ ਕਰਕੇ ਚਲੋ ਦੇਸ਼ ਲਈ ਕੰਮ ਕਰਦੀ ਆਰਮੀ, ਉੱਦਾਂ ਹੀ ਮੈਂ ਜੇ ਆਪਣੇ ਪੈਸੇ ਕੱਟ ਕੇ ਬਾਕੀ ਉਹਨਾਂ ਦੇ ਰਿਫੰਡ ਕਰਤੇ। ਚਲੋ ਜਦੋਂ ਮੈਂ ਦੇਖਿਆ ਤਾਂ ਉਹ ਇਹ ਸੀਗਾ ਫਰੋਡ। ਉਸ ਤੋਂ ਕੀਤੀ ਹੈ ਜੀ, ਕਾਲ ਕੀਤੀ ਆ ਉਹਨਾਂ ਨੂੰ, ਇਹ ਕਹੂੰਗਾ ਮੈਨੂੰ QR code ਭੇਜ ਦਿਓ ਆਪਣਾ, ਵੀ ਮਤਲਬ ਆਪਣਾ ਬਾਰ ਕੋਡ ਭੇਜੋ, ਮੈਂ ਤੁਹਾਨੂੰ ਵਾਪਸ ਕਰ ਦਿੰਦਾ।
ਤੇ ਤੁਸੀਂ ਮੁੜ ਕੇ ਕਾਲ ਨਹੀਂ ਕੀਤੀ ਉਹਨੂੰ?
ਝਾਂਸੇ 'ਚ ਕਿਵੇਂ ਲਿੱਤਾ ਉਹਨੇ ਤੁਹਾਨੂੰ, ਕੀ ਕਿਹਾ ਸੀਗਾ?
ਚਾਚੇ ਜੀ ਇਹੀ ਕਿਹਾ ਸੀਗਾ, ਉਹਨਾਂ ਨੇ ਗੱਲ ਇੰਨੀ ਕਲੀਅਰ ਅਤੇ ਸਪਸ਼ਟ ਕੀਤੀ, ਮੈਂ 1% ਨਹੀਂ ਡਾਊਟ ਹੋਇਆ ਵੀ ਹਾਂ ਇਹ ਮੇਰੇ ਨਾਲ ਫਰੋਡ ਹੋ ਰਿਹਾ। ਉਹਨਾਂ ਨੇ ਕਿਹਾ ਸੀ ਸਿੱਧਾ ਹੀ ਵੀ ਸਾਡੀ ਇੱਥੇ ਗੱਡੀ ਖੜ੍ਹੀ ਆ ਕੰਟੀਨ 'ਚ, ਸਮਰਾਲੇ ਕੰਟੀਨ ਦਾ ਨਾਂ ਲਿੱਤਾ ਉਹਨਾਂ ਨੇ, ਠੀਕ ਆ, ਵੀ ਇੱਦਾਂ ਕਰਕੇ ਗੱਡੀ ਆ, ਇਹਦੇ ਆਪਾਂ ਏਸੀ ਦਾ ਕੰਮ ਵੀ ਕਰਾਉਣਾ, ਇਹਦਾ ਪਾਇਆ ਇਹ ਬੈਟਰੀ ਪਹਿਲਾਂ ਖਰਾਬ ਆ, ਵੀ ਬੈਟਰੀ ਵੀ ਰਖਵਾਉਣੀ ਆ, ਵੀ ਪਹਿਲਾਂ ਗੱਡੀ ਸਟਾਰਟ ਹੋਊਗੀ ਫਿਰ ਤੁਹਾਡੀ ਗੱਡੀ ਵਰਕ ਹੋ ਜਾਣੀ। ਚੰਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਕਾਲ ਕੀਤੀ, ਮੈਂ ਵੀ ਇੰਨਾ ਕਹਿੰਦੇ ਹੁੰਦੇ ਵੀ ਹਾਂ ਯਕੀਨ ਜਿਹਾ ਬਣ ਗਿਆ ਵੀ ਚਲੋ ਵਾਕਈ ਇਹਨਾਂ ਨਾਲ ਇੱਦਾਂ ਦੀ ਗੱਲ ਹੋਈ ਹੋਣੀ ਆ। ਅਤੇ ਉਹ ਫਿਰ ਇੱਦਾਂ ਹੀ ਮੈਂ ਕੰਮ ਕਰਨ ਲਈ ਕਿਤੇ ਬਾਹਰ ਦੂਜੀ ਵਰਕਸ਼ਾਪ 'ਚ ਗਿਆ ਸੀਗਾ। ਨਾਲ ਦੇ ਵੀਰ ਨੂੰ ਮੈਂ ਕਿਹਾ, ਮੈਂ ਕਿਹਾ ਵੀਰ ਬੈਟਰੀ ਤਾਂ ਧਰ ਆਓ, ਠੀਕ ਆ। ਮੈਂ ਵੀਰ ਦਾ ਹੀ ਨੰਬਰ ਦਿੱਤਾ ਜਿਹੜੇ ਬੈਟਰੀ ਧਰਨ ਗਏ ਸੀਗੇ।
ਹੁਣ ਇਹਦੇ ਬਾਰੇ ਕੰਪਲੇਂਟ ਵਗੈਰਾ ਕੀਤੀ ਹੈ ਕੋਈ?
ਹਾਂਜੀ, ਮੈਂ ਬਸ ਕੰਪਲੇਂਟ ਕੀਤੀ ਆ 1930 'ਤੇ, ਪਰ ਸਾਨੂੰ ਰਿਸਪੌਂਸ ਹਾਲੇ ਤੱਕ ਕੋਈ ਨਹੀਂ ਆਇਆ। ਉਹ ਬੀਜੀ ਚੱਲੀ ਜਾਂਦਾ ਵਾਰ ਵਾਰ ਕੱਟ ਉਹ ਫੋਨ।
ਥਾਣੇ ਤਾਂ ਨਹੀਂ ਗਏ ਕੋਈ ਇਸ ਮਾਮਲੇ 'ਚ?
ਹਾਂਜੀ, ਨਹੀਂ, ਥਾਣੇ ਇਸ ਬਾਰੇ ਥਾਣੇ ਨਹੀਂ ਹਲੇ ਗਏ ਹੈਗੇ, ਥਾਣੇ ਰਿਪੋਰਟ ਆਈ ਕਰਾਂਗੇ।
ਥਾਣੇ ਤਾਂ ਨਹੀਂ ਗਏ?
ਮੈਂ ਇਹ ਦੇਖਿਆ ਮੇਰੇ ਇਹ ਜਦ ਮੈਂ ਉੱਥੇ ਪਹੁੰਚ ਕੇ ਦੇਖਿਆ ਸਾਡੇ ਬੰਦੇ ਨੇ ਵੀ ਅਸੀਂ ਇਕੱਲੇ ਨਹੀਂ, ਘੱਟੋ ਘੱਟ ਸਾਡੇ ਸ਼ਹਿਰ ਦੇ 5-10 ਬੰਦਿਆਂ ਨਾਲ ਹੋ ਗਈ। ਹੁਣ ਅਸੀਂ ਇਕੱਠੇ ਹੋ ਕੇ ਦੇਖਦੇ ਹਾਂ, ਜੇ ਤਾਂ ਸਾਈਬਰ ਕੋਈ ਹੱਲ ਕਰਦਾ ਨਹੀਂ ਫਿਰ ਥਾਣੇ ਰਿਪੋਰਟ ਕਰਾਂਗੇ ਜੀ।
ਠੀਕ।